ਤਰ੍ਹਾਂ ਦੇ ਨਾਲ ਇਤਿਹਾਸ ਨੂੰ ਖਤਮ ਕੀਤਾ ਜਾ ਰਿਹਾ। ਉਸ ਗੱਲ ਤੋਂ ਹੀ ਮੈਂ ਇੱਕ ਗੱਲ ਉਸ ਕੌਮ ਦੇ ਜਰਨੈਲ ਤੋਂ ਹੀ ਸਮਾਪਤੀ ਕਰਦਾ, ਵਕਤ ਵੀ ਸਮਾਪਤ ਹੈ। ਹਰੀ ਸਿੰਘ ਨਲੂਏ ਦਾ ਨਾਮ ਨਲੂਆ ਇਸ ਕਰਕੇ ਪਿਆ ਕਿਉਂਕਿ ਪ੍ਰਾਚੀਨ ਭਾਰਤੀ ਪਰੰਪਰਾ ਦੇ ਵਿੱਚ ਰਾਜੇ ਨਲ ਦੇ ਬਾਰੇ ਕੁਝ ਕਥਾਵਾਂ ਨੇ ਕਿ ਉਹ ਸ਼ੇਰ ਦਾ ਸ਼ਿਕਾਰ ਕਰਿਆ ਕਰਦਾ ਸੀ। ਜਦੋਂ ਬੜੀ ਛੋਟੀ ਉਮਰ ਦੇ ਵਿੱਚ, ਚੌਦਾਂ ਸਾਲ ਦੀ ਉਮਰ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਏ ਨੇ ਸ਼ੇਰ ਦਾ ਸ਼ਿਕਾਰ ਕੀਤਾ, ਤਾਂ ਉਸ ਵੇਲੇ ਜਥੇ ਦੇ ਖਾੜਕੂ ਜਿਹੜੇ ਆਪਣੇ ਜਥੇ ਦੇ singh ਸੀ ਉਹਦੇ ਨਾਲ ਦੇ, ਉਹਨਾਂ ਨੇ ਨਲੂਆ ਸ਼ਬਦ ਵਰਤਿਆ ਕਿ ਇਹ ਸ਼ੇਰ ਦਾ ਸ਼ਿਕਾਰ ਕਰ ਲੈਂਦਾ। ਦੋ ਤਿੰਨ ਵਾਰੀ ਹੋਰ ਵੀ ਸ਼ੇਰ ਦਾ ਸ਼ਿਕਾਰ ਕੀਤਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਡੋਗਰੇ ਆ ਗਏ ਤਾਂ ਉਹਨਾਂ ਨੂੰ ਇਹ ਪਤਾ ਸੀ ਕਿ ਜਿੰਨਾ ਚਿਰ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਇਹ ਜਰਨੈਲ ਜੀਂਦੇ ਨੇ, ਹਰੀ ਸਿੰਘ ਨਲੂਏ ਵਰਗੇ, ਅਕਾਲੀ ਫੂਲਾ ਸਿੰਘ ਵਰਗੇ, ਸ਼ਾਮ ਸਿੰਘ ਅਟਾਰੀ ਵਰਗੇ, ਓਨਾ ਚਿਰ ਤੱਕ ਸਾਡੀਆਂ ਚਾਲਾਂ ਨਹੀਂ ਚੱਲ ਸਕਦੀਆਂ। ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਬਹੁਤ ਵੱਡਾ ਇੱਕ ਦੀਵਾਨ ਲਾਇਆ ਕਰਦੇ ਸੀ, ਜਿਹ 'ਚ ਸ਼ਸਤਰ ਵਿੱਦਿਆ ਦੇ ਜੌਹਰ ਵਿਖਾਏ ਜਾਂਦੇ ਸੀ। ਧਿਆਨ ਸਿੰਘ ਡੋਗਰਾ ਰਣਜੀਤ ਸਿੰਘ ਨੂੰ ਕਹਿੰਦਾ ਹੈ, ਕਹਿੰਦਾ ਸ਼ੇਰੇ ਪੰਜਾਬ ਸਰਕਾਰੇ ਖਾਲਸਾ, ਤੁਸੀਂ ਕਹਿੰਦੇ ਹੋ ਕਿ ਹਰੀ ਸਿੰਘ ਨਲੂਆ ਸ਼ੇਰ ਦਾ ਸ਼ਿਕਾਰ ਕਰ ਲੈਂਦਾ ਹੈ, ਤੇ ਜਿੰਨਾ ਚਿਰ ਤੱਕ ਅਸੀਂ ਅੱਖੀਂ ਨਹੀਂ ਵੇਖਦੇ ਅਸੀਂ ਕਿਵੇਂ ਮੰਨੀਏ ਕਿ ਤੁਹਾਡਾ ਇਹ ਜਰਨੈਲ ਸ਼ੇਰ ਦਾ ਸ਼ਿਕਾਰ ਕਰਦਾ ਹੈ? ਸ਼ੇਰੇ ਪੰਜਾਬ ਰਣਜੀਤ ਸਿੰਘ ਨੇ ਕਿਹਾ ਕਿ ਤੁਸੀਂ ਸ਼ੇਰ ਲਿਆਓ, ਸ਼ਿਕਾਰ ਇਹ ਕਰ ਦੇਵੇਗਾ ਮੇਰਾ ਸ਼ੇਰ। ਉਹਨਾਂ ਨੇ ਪਹਿਲਾਂ ਹੀ ਆਪਣੀ ਚਾਲ ਦੇ ਮੁਤਾਬਕ ਜੰਗਲ ਦੇ ਵਿੱਚੋਂ ਇੱਕ ਬੜਾ ਖੁੰਖਾਰ ਆਦਮਖੋਰ ਸ਼ੇਰ ਫੜ ਕੇ ਲਿਆਂਦਾ ਸੀ, ਉਹਨੂੰ ਛੱਡ ਦਿੱਤਾ ਉਸ ਮੈਦਾਨ ਦੇ ਵਿੱਚ, ਤੇ ਦੂਜੇ ਪਾਸੇ ਕੌਮ ਦਾ ਜਰਨੈਲ ਹਰੀ ਸਿੰਘ ਨਲੂਆ ਉੱਠਿਆ, ਫਤਿਹ ਬੁਲਾ ਕੇ ਮੈਦਾਨ ਦੇ ਵਿੱਚ ਗਿਆ। ਉਸ ਆਦਮਖੋਰ ਸ਼ੇਰ ਦੇ ਨਾਲ ਹਰੀ ਸਿੰਘ ਨਲੂਏ ਦੀ ਲੜਾਈ ਹੋਈ। ਇਤਿਹਾਸ ਗਵਾਹ ਇਸ ਚੀਜ਼ ਦਾ। ਬੜਾ ਚਿਰ ਤੱਕ ਘਮਸਾਨ ਦੀ ਲੜਾਈ ਹੁੰਦੀ ਰਹੀ। ਅਖੀਰ ਕੌਮ ਦੇ ਜਰਨੈਲ ਹਰੀ ਸਿੰਘ ਨਲੂਏ ਨੇ ਸ਼ੇਰ ਨੂੰ ਚਬਾੜਿਆਂ ਤੋਂ ਫੜ ਕੇ ਪਾੜ ਦਿੱਤਾ। ਇੱਕ ਛੋਟੀ ਗੱਲ ਨਹੀਂ ਹੁੰਦੀ, ਜਿਹੜਾ ਸ਼ੇਰ ਹੁੰਦਾ ਉਹਦੇ ਚਬਾੜਿਆਂ ਦਾ ਜਿਹੜਾ ਪ੍ਰੈਸ਼ਰ ਹੈ ਨੌ ਸੌ ਛੱਤੀ ਪਾਉਂਡ ਪਰ ਸਕੁਏਅਰ ਇੰਚ ਹੁੰਦਾ ਹੈ। ਕੋਈ ਮਰਦ ਸੂਰਮਾ ਹੀ ਜਿਹੜਾ ਉਸ ਨੂੰ ਖੋਲ ਸਕੇ। ਜਦੋਂ ਸ਼ੇਰ ਨੂੰ ਮਾਰਨ ਤੋਂ ਬਾਅਦ ਹਰੀ ਸਿੰਘ ਨਲੂਆ ਰਣਜੀਤ ਸਿੰਘ ਦੇ ਵੱਲ ਆ ਰਿਹਾ ਹੈ ਤੇ ਰਣਜੀਤ ਸਿੰਘ ਉਹਨੂੰ ਇੱਕ ਇਨਾਮ ਦੇਣ ਲੱਗਾ, ਤਾਂ ਕੌਮ ਦੇ ਜਰਨੈਲ ਹਰੀ ਸਿੰਘ ਨਲੂਏ ਨੇ ਰਣਜੀਤ ਸਿੰਘ ਨੂੰ ਇੱਕ ਗੱਲ ਕਹੀ ਸੀ, ਮਹਾਰਾਜਾ ਇਨਾਮ ਦੀ ਲੋੜ ਨਹੀਂ, ਮੇਰੇ ਕੋਲ ਸ਼ੇਰ ਤਾਂ ਭਾਵੇਂ ਇੱਕ ਰੋਜ਼ ਮਰਵਾ ਲਿਆ ਕਰ, ਪਰ ਜਿੱਦਣ ਤੇਰਾ ਨਲੂਆ ਸ਼ੇਰ ਨਾ ਰਿਹਾ ਤੇਰੀ ਸਿੱਖੀ ਵੀ ਇਹਨਾਂ ਗਿੱਦੜਾਂ ਨੇ ਖਾ ਲੈਣੀ ਹੈ। ਉਹੀ ਹਾਲ ਸਾਡੇ ਰਾਜ ਦਾ ਹੋਇਆ। ਅੱਜ ਸਾਡੇ 'ਚ ਉਹ ਸੂਰਬੀਰਤਾ, ਅੱਜ ਸਾਡੇ 'ਚ ਉਹ ਅਣਖ, ਉਹ ਵਿਰਸਾ, ਉਹ ਦਲੇਰੀ ਸਭ ਕੁਝ ਖਤਮ ਹੁੰਦਾ ਜਾ ਰਿਹਾ ਹੈ, ਜਿਹਦੇ ਕਰਕੇ ਜਿਨ੍ਹਾਂ ਲੋਕਾਂ ਦੇ ਕੋਲ ਧਰਮ ਦੀ ਕੋਈ ਵਿਚਾਰਧਾਰਾ, ਕੋਈ ਮਰਿਆਦਾ।